ਮੁਰਦਾਬਾਦ ਜੈ ਸਰਕਾਰ ਮੁਰਦਾਬਾਦ ਮੁਰਦਾਬਾਦ ਇਹ ਗੱਲ ਇਹ ਮਗਾਈ ਗਈ ਕਿ ਪਾਕਿਸਤਾਨ ਦੀ ਜਨਤਕ ਦੀਵਾਪਨ ਦੀ ਜਿਹੜਾ ਝਗੜਾ ਸੀ ਉਹ ਤਾਂ ਪਿੰਡ ਦੀ ਗੁਰੂ ਘਰ ਦੀ ਕਮੇਟੀ ਨੂੰ ਲੈ ਕੇ ਸੀ ਕਮੇਟੀ ਨੂੰ ਲੈ ਕੇ ਝਗੜਾ ਹੋਇਆ ਉਹ ਆਪਸੀ ਇਹਨਾਂ ਦਾ ਰਾਜੀਨਾਮਾ ਵੀ ਹੋ ਜਾਣਾ ਸੀ ਪਰ ਜਿਨ੍ਹਾਂ ਨੇ ਝਗੜਾ ਕੀਤਾ ਉਹਨਾਂ ਨੇ ਇੱਥੇ ਆ ਕੇ ਬਿਆਨ ਲਿਖਾਏ ਆ ਵੀ ਚੋਰੀ ਕੀਤੀ ਉਹ ਚੋਰੀ ਦਾ ਜਦੋਂ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਚੋਰੀ ਦਾ ਕੋਈ ਮਸਲਾ ਨਹੀਂ ਪਿਆ ਸੀ ਔਰ ਉਹ ਪੱਤਾ ਕੈਨਸਲ ਕੀਤਾ ਗਿਆ ਆ ਉਸ ਤੋਂ ਬਾਅਦ ਜਦੋਂ ਐਸਐਸਓ ਸਾਹਿਬ ਨੇ ਦੇਖਿਆ ਵੀ ਹੁਣ ਚੋਰੀ ਦਾ ਪਰਚਾ ਕੈਂਸਲ ਹੋ ਗਿਆ ਵੀ ਹੁਣ ਮੈਂ ਕਿਸੇ ਤਰੀਕੇ ਕਿਸੇ ਕਿਸ ਤਰੀਕੇ ਦੇ ਨਾਲ ਜਿਹੜੇ ਸੱਤਾਧਾਰੀ ਧਿਰ ਦੇ ਨਾਲ ਸਬੰਧਤ ਨਹੀਂ ਹੈਗੇ ਉਹਨਾਂ ਲੋਕਾਂ ਨੂੰ ਕਿੱਦਾਂ ਦਬਾਉਣਾ ਆ ਮੈਂ ਉਹਨਾਂ ਨੂੰ ਫੋਨ ਕੀਤਾ ਵੀ ਸਾਰੇ ਜੰਦਾ ਆ ਤੇ ਉਹਨਾਂ ਨੇ ਉਹਨਾਂ ਨੇ ਮୋਰੇ ਕੋਲ ਕਿਹਾ ਵੀ ਤੁਸੀਂ ਧੰਨਾਂ ਤੋਂ ਨਾ ਲਾਓ ਕੋਈ ਵੀ ਕਿਹੜੇ ਸਰਪੰਚ ਸਾਹਿਬ ਨੇ ਗਲਲ ਪਿੰਡ ਧਾਰਿਵਾਲ ਕਾਦੀਆਂ ਦੇ ਲੋਕਾਂ ਨੇ ਕੁਝ ਆਸ-ਪਾਸ ਦੇ ਲੋਕਾਂ ਜਿਹੜਾ ਉਹਨਾਂ ਨੇ ਇਹ ਲਾਇਆ ਹੈਗਾ ਕਰਨਾ ਅਸਲ ਵਿੱਚ ਇਹਦਾ ਮੀਨ ਕਰਨੇ ਆ ਕਿ ਧਰੇਵਾਲ ਕਾਦੀਆਂ ਵਿੱਚ ਇਹਨਾਂ ਸ਼੍ਰੀ ਗੁਰੂ ਰਵਦਾਸ ਮਹਾਰੀ ਦਾ ਇੱਕ ਗੁਰਦੁਆਰਾ ਸਾਹਿਬ ਆ। ਉੱਥੋਂ ਦੀ ਇੱਕ ਉੱਥੇ ਮਿੱਟੀ ਬਣੀ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਾਣੀ ਕਮੇਟੀ ਦੇ ਪ੍ਰਧਾਨ ਧਰਮਪਾਲ ਜੀ ਉਹਨਾਂ ਨੂੰ ਦੁੱਖ ਸਾਹਿਬ ਦਾ ਅਸਾ ਹੋ ਗਿਆ ਬਣਿਆਂ ਨੂੰ ਤੇ ਜਿਹੜਾ ਕਾਰਜ ਕਰਦੇ ਤਕਰੀਬ ਦੁੱਖ ਸਾਹਿਬ ਦਾ ਹੁੰਦਾ ਤੇ ਉਹ ਨਵੀਂ ਕਮੇਟੀ ਬਣੀ ਚੌਥੀ ਸੀ ਪਿੰਡਵਾਲੀ ਰਾਜ ਦੇ ਨਾਲ ਕਿ ਉਹ ਧਰਮਪਾਲ ਜੀ ਜਿਹੜੇ ਉਹ ਉਹਨੂੰ ਛੱਡਣਾ ਚਾਹੁੰਦੇ ਹੋ ਸਰਪੱਤ ਕਮੇਟੀ ਨੂੰ ਵੱਲੋਂ ਜਿੱਦਾਂ ਪ੍ਰਕਰਾਰ ਰੱਖਣੀ ਚਾਹੁੰਦੇ ਆ ਇਸੇ ਰੋਲੇ ਕਰਕੇ ਇਹਦੇ ਵਿੱਚ ਨਾ ਜੇ ਇੱਕ ਲੜਾਈ ਝੜਾ ਉਧਰ ਹੋਇਆ ਸੀਗਾ ਜਿਹਦੇ ਸਬੰਧੀ ਅਫੇਅਰ ਨੰਬਰ 38 ਦਰਜ ਕੀਤੀ ਗਈ ਸੀ 12 ਤਰੀਕ ਨੂੰ ਅੱਛਾ ਜੀ ਉਸ ਲੜਾਈ ਝਗੜੇ ਦੇ ਵਿੱਚ ਜਿਹੜਾ ਕਿ ਅੱਜ ਅਸੀਂ ਕੋਈ ਉੱਥੇ ਜੇ ਕੀਤਾ ਸੀ ਤੇ ਸਾਨੂੰ ਮੱਲੇ ਕੋ ਬੰਦਾ ਮਿਲ ਗਿਆ ਸੀਗਾ ਉਸ ਕਰਕੇ ਨਾ ਲੋਕਾਂ ਨੇ ਧਰਨਾ ਲਾਇਆ ਹੈਗਾ ਵੀ ਮਤਲਬ ਜਿਹੜਾ ਪਰਚਾ ਜਿਹੜਾ ਆ ਉਹ ਲੜਾਈ ਚੜੇ ਤੇ ਆ ਗਿਆ ਵੀ ਇਹ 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 ਸਮਝਦੇ ਨੇ ਕਿ ਬਾਤ ਜਵਣੀ ਹੈ ਨਾ ਠੀਕ ਹੈ ਜੇ ਕਿਉਂ ਲੜਾਈ ਉੱਥੇ ਗੁਰਦੰਬਰ ਸਾਹਿਬ ਦੀ ਕਮੇਟੀ ਕਰਕੇ ਉਹ ਝਗੜਾ ਮੀਨ ਮੀਨ ਕਰਨ ਜਿਹੜਾ ਲੜਾਈ ਝਗੜਾ ਤਾਂ ਇਹ ਹੀ ਆ ਜਿਹਨੂੰ ਕਿ ਇਹਨਾਂ ਨੇ ਹਲੇ ਤੱਕ ਰੈਸੋਲਵ ਨਹੀਂ ਕੀਤਾ ਹੈਗਾ ਫਿਰ ਉਹ ਉੱਥੇ ਹੀ ਬਰਕਰਾਰ ਰੱਖਿਆ ਹੋਇਆ ਕੋਈ ਰੈਸਟ ਵੀ ਪਈ ਹੈ ਸਰ ਇਹਦੇ ਵਿੱਚ ਰੈਸਟ ਨਹੀਂ ਹਲੇ ਪਈ ਹੈਗੀ ਇਹਦੇ ਵਿੱਚ ਅਸੀਂ ਇੱਕ ਬੰਦਾ ਜਿਹੜਾ ਕੋਈ ਐਂਜਲ ਨਾਂ ਦਾ ਲੜਕਾ ਹੈਗਾ ਅੱਛਾ ਜੀ ਉਹ ਉਸੇ ਦੇ ਅੱਗੇ ਕੋਈ ਕੁਝ ਵੀ ਸੀ ਜਾਰੀ ਹੈਗੀ ਅਗਰ ਸਾਡੀ ਕੋਈ ਸਭ ਮਿਸਰਤੀ ਕੋਈ ਸ਼ਾਰਤ ਹੋਤੀ ਹੈ ਜੇ ਅਸੀਂ ਸ਼ੁਰੂ ਕਰਾਂਗੇ ਕਿਉਂਕਿ ਉਹ ਇਸ ਵਿੱਚ ਦੋਸ਼ੀ ਹੈ ਸਾਡੀ ਸਰਕਿਸ ਪਾਰਟੀ ਵੱਲੋਂ ਜਿਹੜੇ ਕੰਪਲੀਟ ਉਸੂਲ ਹੋਈ ਸੀ ਜੀ ਪਰਟੀ ਕੰਪਲੀਟ ਤਾਂ ਸਾਡੇ ਕੋਲੋਂ ਜਿਹੜੇ ਇਹ ਆਪਣਾ ਰਗਨੀਏ ਦੇ ਵਿੱਚ ਜਿਹੜੇ ਨਾ ਮਦਈ ਮੁਕੱਦਮਾ ਜਿਹਦੇ ਮਕਈ ਮੁਕੱਦਮਾ ਲੜਕੀ ਦਾ ਨਾ ਸ਼ਾਂਤੀ ਹੈਗਾ ਠੀਕ ਹੈ ਜੀ ਸਰਵਾਹ ਕਹਿੰਦੇ ਨੇ ਨਾਮ ਕੀ ਹੈਗਾ ਉਹਦਾ ਨਾਮ ਹੈਗਾ ਜੀ ਭਰਤ ਸਰਵਾਸ ਅੱਛਾ ਜੀ ਭਰਤ ਸਰਵਾਸ ਉਹਨਾਂ ਨੂੰ ਸਾਨੂੰ ਪਹਿਲਾਂ ਇੱਕ ਇਹ ਟੀਮੇਸ਼ਨ ਵਧੀ ਸੀਗੀ ਵੀ ਅਸੀਂ ਉਹ ਕਹਿੰਦਾ ਸੀਗਾ ਵੀ ਮੈਂ ਆਪਣੇ ਗੱਡੀ ਦੇ ਵਿੱਚ ਜਿਹੜੀ ਮੇਰੇ ਘਰ ਨੂੰ ਜਾਂਦੀ ਹੈ ਉਸ ਗੱਡੀ ਦੇ ਵਿੱਚ ਮੈਂ ਖੜਾ ਸੀਗਾ ਤੇ ਮਿੰਦੋ ਖਿੱਚ ਤੂ ਕਰਕੇ ਜਿਹੜੀ ਇਹਨਾਂ ਨੇ ਕੁੱਟ ਮਾਰ ਕੀਤੀ ਹੈਗੀ ਠੀਕ ਹੈ ਠੀਕ ਹੈ